रबधि گا टे टकरा टकराबाद जिंदा जिंदा ਸਾਰਾ ਗਿਆਨ ਦੇ ਕੇ ਇੱਕ ਗੱਲ ਬਣਾ ਲੈਂਦਾ ਕਿ ਤਰ੍ਹਾਂ ਤੋਂ ਸਾਰਾ ਧਿਆਨ ਕਰੀਦਾ ਰੋਹਿਤ ਖੜਾ ਰੋਇਦਾ ਆਓ ਯਾਰ ਰੋਇਤ ਆ ਜੀ ਆਹ ਰੋਇਦਾ ਇੱਧਰ ਇਹ ਬੰਦਾ ਸਰ ਸੱਚਾਈ ਦੱਸੇਗਾ ਇਹ ਮੈਂ ਕਿ ਜੋ ਕਿਸੇ ਦਬਾਅ ਦੇ ਨਾਲ ਲੈਂਦਾ ਗਿਆ ਇਹਨੇ ਕਿਹੜਾ ਵੀ ਕੰਮ ਨਹੀਂ ਤੇ ਗੱਲ ਤੇ ਦਿੱਤੀ ਹੈ 10 ਨਹੀਂ ਹਰ ਮਿੰਟ ਜਿੰਦੇ ਹੋ ਵੀ ਤੇਰਾ ਕੰਮ ਕਰ ਉਹ ਮੈਂ ਪਹਿਲਾਂ ਵੀ ਕਰਦਾ ਰਿਹਾ ਹਾਂ ਉਹਦਾ ਬੰਦੇ ਦੋ ਜਣੇ ਲੱਤੀ ਦੇ ਨਾਮ ਤੇ ਕਰਿਆ ਯਾਰ ਇਹ ਹੌਲੀ ਜਿਹਾ ਕੰਮ ਤੇਰੇ ਭਰਾ ਦੀ ਕੰਡੀ ਅੰਦਰ ਤਾਂ ਲੱਗਣ ਦੇਣੀ ਆ ਚਲਾਉਂਦੇ ਨੇ ਇਹਨੂੰ ਜੀ ਜੀ ਤੇ ਤੰਗ ਮੇਰਾ ਕਰੇਗਾ ਬਹੁਤ ਤੰਗ ਕੀਤਾ ਜਾ ਰਿਹਾ ਕੋਈ ਫਿਕਰ ਨਾ ਕਰੋ ਬੜੀ ਤੇ ਖਾਸ ਮੈਂ ਪੀਐਸਪੀ ਸਾਹਿਬ ਨੇ 170 ਨੂੰ ਨਾਮ ਮੈਂ ਮਾਰਕ ਕਰਦੇ ਆਂ ਤੋੜਾ ਸਾਰੇ ਬਹੁਤ ਪਰੇਸ਼ਾਨਿਆਂ ਦੇ ਸਾਹਮਣੇ ਸਾਰੂ ਨਵੇਂ ਕਾਲਜ ਆਪਾਂ ਨੂੰ ਬੈਠੇ ਆ ਸਾਰੀ ਗੱਲ ਸੱਚ ਜਲਦੀ ਪਈ ਸੀ ਇਹਨਾਂ ਨੂੰ ਕਹਿੰਦਾ ਕੋਈ ਨਹੀਂ ਇੱਥੇ ਦੇ ਕੋਈ ਗੱਲ ਕਰਨੀ ਨਹੀਂ ਮੈਂ ਬਾਹਰ ਜਾ ਕੇ ਤੁਹਾਨੂੰ ਵੇਖਦਾ ਕੋਈ ਗੱਲ ਨਹੀਂ ਕਰ ਸਕਦਾ ਮੈਂ ਮੇਰੇ ਅਗੇ ਸਰ ਇਹਨਾਂ ਸਤਨਿਕ ਕ੍ਰਿਮੀਨਲ ਪਰਸਨ ਹੈ ਉਹ ਤੇ ਟੈਨਸ਼ਨ ਛੇ ਦਦਾ ਪਰਚਾ ਦਨ ਇਹਨਾਂ ਦਾ ਬੱਚੇ ਫਿਰ ਇਹ ਦੇਖੋ ਇਹ ਸਮਾਜ ਦੇ ਅੰਬੇਕ ਸਮਾਜਦਲ ਤੋਂ ਆਏ ਆ ਰਾਫਲ ਮਲਕੀ ਵੇਏ ਤੋਂ ਨਾ ਵਰਟੀ ਮੰਗਦੇ ਤੇ ਇੰਟਰੀ ਗਿਆ ਉਹਨਾਂ ਗਿਆਨ ਤੋਂ ਬਾਲਮੀ ਤੇ ਇਸ ਸਮਾਏ ਦੀ ਜਿਹੜੇ ਬੰਦੇ ਸਾਰੇ ਠੇਕੇਦਾਰਾਂ ਆਟੋ ਜੀਨਾਂ ਟੈਕਸੀ ਯੂਨੀਅਨ ਦੇ ਨਾਲ ਆ ਉਹਦੇ ਨਾਲ ਸਿਰਫ ਕਾਗਜ਼ੀ ਕੋਈ ਕਾਗਜ਼ੀ ਦੇ ਦਿੱਕਾ ਮੈਨਾਂ ਮੈਂਬਰ ਆ ਉਹਦੇ ਵਿੱਚੋਂ ਕੀ ਕੱਟਾ ਕਿ ਇਹਨਾਂ ਨੇ ਆਪਣੇ ਹਿੱਸੇ ਛੱਡਤਾ ਆਟੋ ਆੜ ਘੱਡੀ ਚੱਲਦੀ ਆ ਉਹ ਆਟੋ ਜਿਹੜੀ ਸ਼ਿਫਟ ਤੋਂ ਬਾਅਦ ਜਿਹੜੀ ਕਾਗਜ਼ ਅੰਦਰ ਆਉਂਦਰਾ ਇਹ ਕੋਈ ਰੂਲ ਰੈਗੂਲੇਸ਼ਨ ਸਾਰੇ ਨਹੀਂ ਆ ਕਿਹਾ ਪਰ ਇਹ ਉਹ ਆਪਣੀ ਯੂਨੀਅਨ ਦੇ ਬਦਲੇ ਉਹ ਕਹਿੰਦੇ ਕਿ ਮੈਂ 24 ਘੰਟੇ ਘੱਡੀ ਚਲਾਉਂਦਾ ਉਹ ਹੋਣਾ ਨਹੀਂ ਯਾ ਤਸੋ ਆਟੋ ਤੇ ਟੈਕਸੀ ਵਾਲੇ ਨੇ ਰਿਆ ਕਿ ਤੁਹਾਨੂੰ ਠੇਕੇਦਾਰ ਕੋਈ ਤਾਂਗੇ ਪਰੇਸ਼ਾਨੀ ਕਰਦੇ ਨਹੀਂ ਜੀ ਨਹੀਂ ਜਿੰਦੀ ਨੇ ਕੱਲਾ ਬੰਦਾ ਸਾਡਾ ਨਰਾ ਕਮੀ ਤੇ 15 ਅਡਾ ਆਪਣੀ ਚੱਲਦੀ ਹੋਈ ਆਪਣੇ ਸਿਰੇ ਉੱਤੇ ਆਪਣੇ ਡਰਦੀਆਂ ਵੀਡੀਓ ਪਈਆਂ ਤੇ ਦੱਸ ਦੇਣਾ ਟਾਈਮ ਦੋ ਆਪਣਾ ਛੋਟੀ ਭੈਣ ਭੀ ਕਹਿੰਦੀ ਹੈ ਕਿ ਤੂੰ ਜਿੰਦਾ ਨਹੀਂ ਬੇਦਰਦੀ ਲੈ ਲਈਏ ਸਾਡਾ ਮਾਰਨਾ ਮੀਨਾ ਸਾਹਿਬ ਕਰ ਰਹੀ ਹੈ ਮੀਨਾ ਸਾਹਿਬ ਦੇ ਸਾਹਮਣੇ ਸਭ ਕੁਝ ਆ ਮਨੋਜਿੰਦਰ ਤੇ ਆ ਬਹੁਤ ਸਾਰੇ ਚੱਲੀ ਆ ਕਿ ਮੇਰਾ ਕੰਮ ਹੋਗਾ ਜੀ ਚੰਨੀ ਕੰਮ ਕਰਦੇ ਸਾਹਮਣੇ ਐਸਐਚਓ ਦੇ ਸਾਹਮਣੇ ਕੱਲੋਂ ਕਹਿੰਦਾ ਕਿ ਚਲੋ ਬਾ ਹਲੇ ਕਿ ਕਦੇ ਤੁਸੀਂ ਨਹੀਂ ਆਕੇ ਕਿ ਮੇਰੇ ਆਫਿਸ ਚੋਂ ਬਾਹਰ ਚਲੋ ਕੋਈ ਗੱਲ ਉਹਦੀ ਹਿੰਮਤ ਹੈਗੀ ਤੇ ਮੈਨੂੰ ਐਂ ਕਰਕੇ ਕਹਿੰਦਾ ਕਿ ਤੈਨੂੰ ਦੇਖ ਲਊਗਾ

ਦੇ ਇੱਕ ਜਣੇ ਨੇ ਵੀ ਇਹੀ ਕਰਾਂ ਤੁਸੀਂ ਕਿ ਸਾਡੇ ਆਟੋ ਦੀ ਆਰਡਰ ਕਿੱਥੋਂ ਨਿਕਲਦਾ ਤੁਹਾਡੇ ਡਿਸਕਸ਼ਨ ਦੇ ਅੰਦਰ ਇਹ ਗਲਤ ਕੰਮ ਕਰ ਰਿਹਾ ਇਹ ਨਸ਼ਾ ਵਗਾ ਰਿਹਾ ਇੱਥੇ ਉਹ ਕੋਤੇ ਕਰਦਾ ਡੁੱਲਾ ਕਰਦੀ ਇਹਨਾਂ ਨੇ ਉਹਨਾਂ ਦੀਆਂ ਗੱਡੀਆਂ ਨਹੀਂ ਲੱਗ ਰਹੀਆਂ ਜਿਹੜੇ ਗਲਤ ਕੰਮ ਕਰਦੇ ਨੇ ਸਾਡੇ ਨੇ ਨਾ ਮੀਂਹ ਮੱਧ ਵਿੱਚ ਨਹੀਂ ਫਿਰਿਆ ਨਾ ਕੋਈ ਗੱਲ ਉਹਦੇ ਹੋਟਲ ਤੋਂ ਜੂਨੇ ਚੱਲਦੇ ਤੇ ਗੁੱਸਾ ਵਗੈਰਾ ਲੱਗਦੀਆਂ ਪਈਆਂ ਜਿੰਦਾਬਾਦ ਕੋਈ ਅੰਦਰ ਜਾਣਾ ਨਹੀਂ ਜਿੰਦਾਬਾਦ ਇਹਦੇ ਨਾਲ ਨਹੀਂ ਕਰ ਸਕਦੇ ਆਲਰੇਡੀ 1 ਮਿੰਟ ਹਾਸ ਸਾਰਿਆਂ ਨੂੰ ਪਿਆਰ ਭਰੀ ਜੈ ਹਵਾਲ ਮੇ ਕੀ ਜੀ ਜੈ ਪੀਨ ਜੈ ਸਵਿਧਾਨ ਮੈਂ ਜੀ ਯੂਥ ਵਿੰਗ ਚੇਅਰਮੈਨ ਪੰਜਾਬ ਭਾਰਤੀ ਮੋਲ ਨਵਾਸੇ ਮੁਕਤੀ ਮੋਰਚਾ ਜਿਸ ਰਾਂ ਕੀ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਜਿਹੜੇ ਸਾਡੇ ਮਜ਼ਦੂਰ ਵਰਗਿਆ ਜਿਹੜੀ ਆਪਣੀ ਦਹਾਂ ਨਵਾਂ ਦੀ ਕਿਰਤ ਕਮਾਈ ਕਰਕੇ ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕਰਦੇ ਆ ਪਰ ਇੱਕ ਜਗਰਵੀ ਜੱਗਾ ਨਾਮ ਦਾ ਜਿਹੜਾ ਲੜਕਾ ਆ ਜਿਸ ਤੇ ਆਏ ਦਿਨ ਕੋਈ ਨਾ ਕੋਈ ਸਾਡਾ ਵੀਰ ਭਰਾ ਕੰਪਲੇਨਾਂ ਕਰਦਾ ਹੀ ਪਿਆ ਅਗਰ ਉਹ ਬੰਦਾ ਸਹੀ ਹੋਵੇ ਤੇ ਉਹਤੇ ਕੰਪਲੇਨ ਕੋਈ ਕਿਉਂ ਕਰੇਗਾ ਹੋਣਵੇਂ ਉਹਨੇ ਕੀ ਕੀਤਾ ਆ ਕਿ ਸਾਡੇ ਜਿਹੜਾ ਇਹਨਾਂ ਪਰਿਵਾਰ ਰੋਜੀ ਰੋਟੀ ਆਪਣੀ ਜਿਹੜੀ ਕਮਾਰਿਆਂ ਵਾ ਰੇਲਵੇ ਸਟੇਸ਼ਨ ਤੇ ਆਟੋ ਚਲਾ ਕੇ ਜਾਂ ਟੈਕਸੀ ਚਲਾ ਕੇ ਹੁਣ ਉਹ ਕੀ ਕਰਦਾ ਪਿਆ ਕਿ ਜਿਹੜਾ ਕਿ ਤੁਹਾਨੂੰ ਵੀਰਾ ਭਰਾਵਾਂ ਨੇ ਦੱਸਿਆ ਹੀ ਆ ਕਿ ਉਹਦਾ ਕੰਮ ਕੀ ਆ ਜਿਹੜਾ ਕਿ ਛੇਵਾ ਦਰਿਆ ਜਿਹੜਾ ਵਗਦਾ ਪਿਆ ਨਸ਼ੇ ਦਾ ਉਸਨੇ ਸਾਡੇ ਭਰਾ ਨੂੰ ਜਿਹੜਾ ਚਿੱਟਾ ਬੁਕਾਨ ਦੀ ਆੜ ਦੇ ਵਿੱਚ ਜੋ ਰੋਹਿਤ ਦੇ ਕਹਿੰਦੇ ਮੁਤਾਬਿਕ ਆ ਕਿ ਉਹ ਉਹਨੂੰ ਜਿਹੜਾ ਨਸ਼ਾ ਉਸੇ ਕਾਰਨ ਲੱਗ ਚੁੱਕਾ ਉਹਦੀ ਤੇ ਜ਼ਿੰਦਗੀ ਖਰਾਬ ਕਰ ਦਿੱਤੀ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇਹੋ ਜੇ ਜਿਹੜਾ ਬੰਦਾ ਆ ਇਹਦੇ ਜਲਦੋ ਜਲਦ ਕਾਰਵਾਈ ਕੀਤੀ ਜਾਵੇ ਤੇ ਦੂਸਰਾ ਨੰਬਰ ਕਿ ਸਾਡੇ ਜਿਹੜਾ ਪਰਿਵਾਰ ਆ ਠੇਕੇਦਾਰ ਜਿਹਨਾਂ ਕਰਕੇ ਇਨਾ ਪਰਿਵਾਰ ਰੋਜ਼ ਰੋਟੀ ਆਪਣੇ ਕਮਾ ਰਿਆ ਆ ਉਹਨਾਂ ਤੇ ਵੀ ਗਲਤ ਅਲੀਗੇਸ਼ਨ ਲਗਾ ਰਿਆ ਆ ਆ ਸਾਰਾ ਆਟੋ ਪ੍ਰਾਈਵੇਟ ਟੈਕਸੀ ਯੂਨੀਅਨ ਆਈ ਆ ਇਹਨਾਂ ਨੂੰ ਕੋਈ ਤੰਗੇ ਪਰੇਸ਼ਾਨੀ ਨਹੀਂ ਆ ਬਸ ਕਹਿਦਾ ਕੀ ਇਹਦੇ ਕੋਈ 10 15 ਆਟੋ ਚੱਲਦੇ ਆ ਅੰਦਰ ਉਹ ਅਗਰ ਗਲਤ ਕੰਮ ਉਹਨਾਂ ਕੋ ਕੋ ਕਰਵਾ ਰਿਆ ਆ ਤੇ ਠੇਕੇਦਾਰਾਂ ਦੀ ਪੈ ਲੈ ਕਿ ਜਿਹੜੀ ਪੰਜਾਬ ਗਵਰਨਮੈਂਟ ਹੈ ਜਾਂ ਪੁਲਿਸ ਪ੍ਰਸ਼ਾਸਨ ਹੈ ਆ ਕਿ ਇਹ ਉਹਨਾਂ ਦਾ ਸਾਥ ਦੇਇਆ ਕਿ ਜਿਹੜਾ ਪੰਜਾਬ ਦੇ ਵਿੱਚੋਂ ਜਿਹੜਾ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਕਰ ਸਕੀਏ ਤੇ ਇਹਨਾਂ ਨੇ ਵੀ ਬੜਾ ਵਧੀਆ ਸਰਕਾਰ ਦੇ ਸਾਥ ਦਿੱਤਾ ਆ ਕਿ ਅਸੀਂ ਇਹ ਗਲਤ ਕੰਮ ਰੇਲਵੇ ਸਟੇਸ਼ਨ ਤੇ ਨਹੀਂ ਹੋਣ ਦੇਣਾ ਪਰ ਅਸੀਂ ਆਸ ਕਰਦੇ ਹਾਂ ਡੀਸੀਪੀ ਆਲਨ ਵਿਜੇ ਆਲਮ ਜੀ ਕੋ ਕਿ ਜਿਹੜਾ ਕਿ ਔਰਤੇ ਬਾਂਦੀ ਕਾਨੂੰਨੀ ਕਾਰਵਾਈ ਜਗਬਰੀ ਜੱਗੇ ਤੇ ਕਰਵਾਣਗੇ ਅਗਰ ਨਹੀਂ ਕਰਵਾਣਗੇ ਤੇ ਜੋ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਨੇ ਅਧਿਕਾਰ ਦਿੱਤਾ ਆ ਆਰਟੀਕਲ 19 ਦੇ ਵਿੱਚ ਕਿ ਅਸੀਂ ਆਪਣੇ ਹੱਕਾਂ ਲਈ ਲੜਾਈ ਜਿਹੜੀ ਸੜਕਾਂ ਦੇ ਉੱਪਰ ਆ ਕੇ ਸੰਘਰਸ਼ ਕਰ ਸਕਦੇ ਆ ਤੇ ਅਸੀਂ ਤਿੰਨ ਦਿਨਾਂ ਦਾ ਜਿਸ ਤਰ੍ਹਾਂ ਕਿ ਮੰਗ ਪੱਤਰ ਦੇ ਵਿੱਚ ਵੀ ਆਪਾਂ ਦੱਸਿਆ ਆ ਕਿ ਤਿੰਨ ਦਿਨਾਂ ਦੇ ਵਿੱਚ ਅਗਰ ਉੱਤੇ ਕਾਰਵਾਈ ਹੋ ਜਾਂਦੀ ਆ ਤੇ ਜਿਸ ਤਰ੍ਹਾਂ ਕਿ ਬੋਵੀ ਜੀ ਦੱਸ ਕੇ ਗਏ ਆ ਕਿ ਸ਼ਾਮੀ ਇੱਕ ਜਿਹੜੀ ਆਪਣੇ ਜਥੇਬੰਦੀਆਂ ਦੇ ਨਾਲ ਗੱਲ ਕਰਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਏਗੀ ਵੱਡੇ ਲੈਵਲ ਤੇ ਕਿਉਂਕਿ ਇਹ ਸ਼ਾਰਟਲੀ ਟਾਈਮ ਦੇ ਵਿੱਚ ਇੰਨੇ ਹੀ ਤਰਨਾਲੀ ਕਿਹਾ ਸੀ ਪਰ ਜਿਹੜਾ ਕਹਿੰਦੇ ਕਿ ਇਹ ਵੀਰ ਜਿਹਨੇ ਵੀ ਆਏ ਜਾਗਦੀ ਜ਼ਮੀਰਾਂ ਵਾਲੇ ਆ ਤੇ ਜਾਗਦੀ ਜ਼ਮੀਰਾਂ ਵਾਲੇ ਹੀ ਸੰਘਰਸ਼ ਕਰਦੇ ਆ ਤੇ ਜਾਗਦੀ ਜ਼ਮੀਰਾਂ ਨੂੰ ਨਾ ਕੋਈ ਡਰਾ ਸਕਦਾ ਆ ਨਾ ਕੋਈ ਧਮਕਾ ਸਕਦਾ ਆ ਤੇ ਅਸੀਂ 3 ਦਿਨਾਂ ਬਾਅਦ ਫਿਰ ਇੱਕ ਵੱਡੀ ਰਣਨੀਤੀ ਤਿਆਰ ਕਰਕੇ ਤੇ ਪਰਚਾ ਕਿਉਂਕਿ ਇਹ ਹੈ ਚਲੋ ਏਡਾ ਯੋਗਾ ਹੈ ਨਹੀਂ ਇਹ ਰਣਨੀਤੀ ਤਿਆਰ ਕਰੀਏ ਪਰ ਪੁਲੀ ਪ੍ਰਸ਼ਾਸਨ ਪਤਾ ਨਹੀਂ ਕਿਉਂ ਇੱਥੇ ਟੈਲ ਵਰਤਦਾ ਭਈ ਇਹ ਕ੍ਰਿਮੀਨਲ ਬੰਦਾ ਹੈ ਤੇ ਪਰਚੇ ਵੀ ਦਰਜਿਆ ਤੇ ਅਗਰ 3 ਦਿਨਾਂ ਬਾਅਦ ਕਾਰਵਾਈ ਹੋ ਗਈ ਠੀਕ ਹੈ ਨਹੀਂ ਤਾਂ ਵੱਡੇ ਲੈਵਲ ਤੇ ਸੰਘਰਸ਼ ਕੀਤਾ ਜਾਏਗਾ ਜੈ ਵਾਲਮੀਕੀ ਜੀ ਜੈ ਪੀਮ ਜੈ ਸਭੀ ਦਾ ਹਾਂਜੀ ਜੈ ਭਗਵਾਨ ਵਾਲਮੀਕੀ ਜੀ ਜੈ ਪੀਮ ਜੈ ਪਰ ਮੈਂ ਬੋਬੀ ਵੇਰ ਦਾ ਪੰਜਾਬ ਜੂਥ ਵਿੰਗ ਚੇਅਰਮੈਨ ਅੰਬੇਦਕਰ ਸਮਾਜਲ ਤੋਂ ਅੱਜ ਜਿਹੜਾ ਇਹ ਕਾਫੀ ਟਾਈਮ ਤੋਂ ਇੱਕ ਜਿਹੜਾ ਜਗਪ੍ਰੀਤ ਸਿੰਘ ਜੱਗਾ ਉਹਦੇ ਵੱਲੋਂ ਕਾਫੀ ਝੂਠੀਆਂ ਤਰਖਾਸਾਂ ਪਾਈਆਂ ਜਾ ਰਹੀਆਂ ਆ ਆਟੋ ਜੂਨੀਅਨ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਮਤਲਬ ਕਿ ਉਹ ਆਪਣੀ ਗੁੰਡਾਗਰਦੀ ਆਪਣਾ ਰੋਬ ਇਨਤੇ ਜਮਾ ਕੇ ਇਹਨਾਂ ਕੋਈ ਗਲਤ ਕੰਮ ਕਰਵਾਂਦਾ ਹੈ ਔਰ ਉਹਨਾਂ ਨੂੰ ਮਤਲਬ ਹਰਾਸਮੈਂਟ ਕਰਦਾ ਹੈ ਔਰ ਜਿਸ ਕਰਕੇ ਜਿਹੜੇ ਸਾਡੇ ਮੂਲ ਨਿਵਾਸੀ ਜਿਹੜੇ ਮੂਲ ਨਿਵਾਸ ਅਮਨ ਮੂਲ ਨਿਵਾਸੀ ਜੀ ਹੈ ਔਰ ਇਹ ਠੇਕੇਦਾਰ ਆ ਸਾਡੇ ਸਨੀ ਭਾਜੀ ਅਰਜੁਨ ਗਿੱਲ ਜੀ ਇਹਨਾਂ ਨੇ ਵਧੀਆ ਬਹੁਤ ਵਧੀਆ ਯੂਨੀਅਨ ਲਈ ਉਪਰਾਲਾ ਕੀਤਾ ਬੜੇ ਵਧੀਆ ਇਹਨਾਂ ਲਈ ਉਹਨਾਂ ਨੇ ਸੋਚੀ ਹੈ ਹਰ ਚੀਜ਼ ਇਹਨਾਂ ਦਾ ਖਿਆਲ ਰੱਖਦੀ ਹੋਈ ਉਹਨਾਂ ਨੂੰ ਨਾਲ ਲੈ ਕੇ ਤੁਰਦੇ ਪਏ ਆ ਜਿਹੜਾ ਕਿ ਜੱਗੇ ਨੂੰ ਰਾਸ ਨਹੀਂ ਆ ਰਿਹਾ ਅੱਜ ਆਪਾਂ ਡੀਸੀਪੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਹੈ ਜਿਸ ਚ ਆਪਾਂ ਮੰਗ ਕੀਤੀ ਕਿ ਇਹ ਜਿਹੜੀ ਬੰਦੀ ਕਰ ਰਹੀ ਉਹਦੇ ਖਿਲਾਫ ਕੀਤੀ ਜਾਵੇ ਅਗਰ ਨਹੀਂ ਕੀਤੀ ਜਾਂਦੀ ਤਿੰਨ ਦਿਨਾਂ ਬਾਅਦ ਫਿਰ ਆਪਾਂ ਆਪਣੀ ਸੰਸਥਾ ਪੂਰੀ ਸ਼ਾਮ ਨੂੰ ਪ੍ਰੈਸ ਕਾਨਫਰੰਸ ਵੀ ਕਰਨ ਲੱਗੇ ਆਂ ਔਰ ਤਿੰਨ ਦਿਨਾਂ ਬਾਅਦ ਅਗਰ ਇਹ ਨਹੀਂ ਸੁਣਵਾਈ ਹੁੰਦੀ ਕਿਉਂਕਿ ਬਾਰ ਬਾਰ ਧਰਨੇ ਦੇ ਕੋਲ ਦੇ ਕੇ ਉਹੀ ਦਿਨ ਦਾ ਧਰਨੇ ਦੇ ਕੋਲ ਸਾਡੇ ਵੱਲੋਂ ਕਿਸੇ ਵੱਲੋਂ ਕਾਲ ਨਹੀਂ ਆਈ ਔਰ ਇਹ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਿਹਾ ਵਾ ਅਗਰ ਬੰਦੀ ਕਾਰਵਾਈ ਨਾ ਹੋਈ ਤੇ ਫਿਰ ਅਸੀਂ ਵੱਤਮ ਜਿੱਥੇ ਬੰਦੀਆਂ ਸਾਰੀਆਂ ਤਿਆਰ ਪਰ ਤਿਆਰ ਬੈਠੀਆਂ ਅਸੀਂ ਇਹਨਾਂ ਦੇ ਕਰ ਆਪਣੇ ਮਜ਼ਦੂਰ ਇਕਤਾ ਜਿਹੜੀ ਯੂਨੀਅਨ ਹੈਗੀ ਇਹਨਾਂ ਕਰਕੇ ਆਪਾਂ ਬਹੁਤ ਜਲਦੀ ਫਿਰ ਰੋਣਾ ਦੇ ਵੱਡੇ ਪੱਦਰ ਦੇ ਤਰਨਾ ਲਾਵਾਂਗੇ ਜੈ ਭੀਮ ਜੈ ਪਰ ਮੇਰਾ ਨਾਮ ਨਰਿੰਦਰ ਗੋਲਡੀ ਹੈ ਜੀ ਔਰ ਮੈਂ ਰੇਲਵੇ ਸਟੇਸ਼ਨ ਦੀ ਪਾਰਕਿੰਗ ਦਾ ਇਨਚਾਰਜ ਹਾਂ ਜੀ ਮੁੱਦਾ ਇਹੋ ਹੀ ਹੈ ਜੀ ਵੀ ਇੱਕ ਜਿਹੜਾ ਬੰਦਾ ਆ ਨਾ ਤੇ ਉਹ ਆਟੋ ਚਾਲਕ ਤੇ ਨਾ ਉਹ ਕੋਈ ਪ੍ਰਧਾਨ ਸੀ ਅੱਜ ਉਹ ਆਪਣੇ ਆਪ ਨੂੰ ਆਟੋ ਯੂਨੀਅਨ ਦਾ ਪ੍ਰਧਾਨ ਦੱਸ ਕੇ ਤੇ ਸਾਡੇ ਤੇ ਕੰਪਲੇਂਟਾਂ ਕਰਨ ਦੀ ਕੋਸ਼ਿਸ਼ ਕਰ ਰਿਹਾ ਜੀ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕਰ ਰਿਹਾ ਅੱਜ 2 ਜਗਬਰੀਵ ਜੱਗਾ ਨਾਂ ਦਾ ਜਿਹੜਾ ਬੰਦਾ ਜੀ ਅੱਜ 2 ਸਾਲ ਦੇ ਕਰੀਬ ਹੋ ਚੱਲੇ ਆ ਜੀ ਰੇਲਵੇ ਤੇ ਕੋਈ ਐਸਾ ਇਹ ਨੰ ਕੰਮ ਹੋਏ ਨਹੀਂ ਅੱਜ ਇਹ 2 ਸਾਲਾਂ ਬਾਅਦ ਹੀ ਇਹ ਤੰਗ ਹੋਣੇ ਸੀ ਜੀ ਆ ਜਿੰਨੇ ਵੀ ਆਟੋ ਚਾਲਕ ਨੇ ਆਟੋ ਚਾਲਕ ਨਾਲ ਖੜੇ ਨੇ ਜੀ ਜਿੰਨੇ ਵੀ ਬੈਟਰੀ ਵਾਲੇ ਨੇ ਜਾਂ ਦੂਸਰੇ ਆਟੋ ਵਾਲੇ ਨੇ ਉਹ ਸਾਰੇ ਨਾਲ ਖੜੇ ਨੇ ਜੀ ਟੈਕਸੀ ਵਾਲੇ ਸਾਡੇ ਨਾਲ ਖੜੇ ਆ ਜੀ ਇਹਨਾਂ ਨੂੰ ਕੋਈ ਪਰੇਸ਼ਾਨੀ ਤੇ ਹੈਗੀ ਨਹੀਂ ਜੀ ਉਹਨੂੰ ਕੱਲਿਆਂ ਨੂੰ ਪਰੇਸ਼ਾਨੀ ਹੈ ਜੀ ਜਿਹੜੇ ਕੋਈ ਉਹਦੇ ਨਾਲ 2 4 5 ਚੱਲਦੇ ਨੇ ਜੀ ਉਹ ਅਸਲ 'ਚ ਬਲੈਕਮੇਲ ਕਰਨਾ ਚਾਹੁੰਦਾ ਜੀ ਸਾਨੂੰ ਜਿਹੜਾ ਕਿ ਅਸੀਂ ਬਿਲਕੁਲ ਨਹੀਂ ਹੋਣ ਦਵਾਂਗੇ ਔਰ ਨਾ ਹੀ ਅਸੀਂ ਉੱਥੇ ਨਸ਼ਾ ਵਿਕਨ ਦਵਾਂਗੇ ਔਰ ਮਾੜਾ ਕੰਮ ਕੋਈ ਵੀ ਨਹੀਂ ਹੋਣ ਦਵਾਂਗੇ ਉੱਥੇ ਰੇਲਵੇ ਸਟੇਸ਼ਨ ਤੇ ਔਰ ਗੱਡੀਆਂ ਜਿਹੜੀਆਂ ਲੱਗਣਗੀਆਂ ਕਿਉਂਕਿ ਸਾਨੂੰ ਸਰਕਾਰ ਨੇ ਆਪਣੀ ਉਹ ਰਿਕੁਆਇਰਮੈਂਟ ਕੀਤੀ ਹੈ ਜਗਾ ਉਹ ਸਾਡੀ ਮਰਜ਼ੀ ਨਾਲ ਗੱਡੀਆਂ ਲੱਗਣੀਆਂ ਹੈ ਅਈ ਕਿਹੜੀ ਗੱਡੀ ਲਾਉਣੀ ਯਾਰ ਕਿਹੜੀ ਗੱਡੀ ਬਾਹਰ ਕੱਢਣੀ ਆ ਇਹ ਸਾਨੂੰ ਨਹੀਂ ਸਖਾ ਸਕਦੇ ਵੀ ਕਿਹੜੀ ਗੱਡੀ ਲਾਵਾ ਤੇ ਕਿਹੜੀ ਨਾ ਲਾਵਾ ਜਾਂ ਸਾਨੂੰ ਉਥੋਂ ਦੇ ਰੂਲ ਰੈਗੂਲੇਸ਼ਨ ਨਹੀਂ ਸਮਝਾ ਸਕਦੇ ਸਾਨੂੰ ਸਰਕਾਰ ਨੇ ਪ੍ਰੋਵਾਈਡ ਕੀਤੀ ਹੋ ਜਗਾ ਅਸੀਂ ਆਪਣੇ ਮੁਦਵਕ ਉਥੇ ਰੂਲ ਰੈਗੂਲੇਸ਼ਨ ਬਣਾਵਾਂਗੇ ਜੀ ਅੱਜ ਡੀਸੀਪੀ ਲਾਡਰ ਨੂੰ ਮਿਲੇ ਕੀ ਆਸ਼ਵਾਸਨ ਤੁਹਾਨੂੰ ਉਹਨਾਂ ਨੂੰ ਆਸ਼ਵਾਸਨ ਦੇ ਇਹੋ ਹੀ ਦਵਾਇਆ ਜੀ ਸਾਨੂੰ ਵੀ ਜੋ ਵੀ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਏਗੀ ਵੀ ਜਿਸ ਤਰ੍ਹਾਂ ਸਾਨੂੰ ਪਰੇਸ਼ਾਨ ਕਰ ਰਿਹਾ ਤੇ ਅਸੀਂ ਜਿਹੜੀ ਮੰਗ ਪੱਤਰ ਦਿੱਤਾ ਉਹਦੇ ਵਿੱਚ ਦਿੱਤਾ ਜੋ ਤੱਕ ਕਾਰਵਾਈ ਨਾ ਹੋਈ ਤੇ 3 ਦਿਨਾਂ ਬਾਅਦ ਅਸੀਂ ਫਿਰ ਆਪਣੀ ਰਣਨੀਤੀ ਤਿਆਰ ਕਰਾਂਗੇ ਜੀ। ਮੇਰਾ ਨਾਂ ਓਮਪ੍ਰਕਾਸ਼ ਕਾਕਾ ਜੀ ਮੈਂ ਰੇਲਵੇ ਸਟੇਸ਼ਨ ਨਾਈਟ ਸ਼ਿਫਟ ਦਾ ਇੰਚਾਰਜ ਹਾਂ ਜੀ ਕਿ ਇਸ ਤਰ੍ਹਾਂ ਇਹ ਹੈ ਕਿ ਬਈ ਇੱਕ ਜੱਗਪ੍ਰਿਤ ਜੱਗਾ ਨਾਂ ਦਾ ਇਨਸਾਨ ਆਟੋ ਚਾਲਕਾਂ ਨੂੰ ਬਹੁਤ ਤੰਗ ਪੇਸ਼ਾਨ ਕਰਦਾ ਆ ਨਾਲੇ ਸਾਨੂੰ ਵੀ ਕਰਦਾ ਆ ਕੋਈ ਉਹਦੇ ਵਿੱਚ ਕਿ ਬਈ ਉਹ ਆਟੋ ਦੀ ਯਾਰਡ ਦੇ ਵਿੱਚ ਉਹ ਨਸ਼ਾ ਵੇਚਣਾ ਜਾਂਦਾ 2 ਨੰਬਰ ਦੇ ਕੰਮ ਕਰਦਾ ਆ ਅਹੀਂ ਇਹ ਕੰਮ ਤੋਂ ਅਸੀਂ ਬਿਲਕੁਲ ਹੋਣ ਹੀ ਨਹੀਂ ਦੇਣਾ ਇਹਦੇ ਸੋਚੇ ਨਾ ਦੂਜੀ ਗੱਲ ਇਹ ਹੈ ਕਿ ਵੀ ਅਸੀਂ ਅੱਜ ਡੀਸੀਬੀ ਸਾਹਿਬ ਦਫ਼ਤਰ ਆਏ ਆ ਵੀ ਅੱਜ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਆ ਕਿ ਵੀ ਜੇ ਸਾਡੀ ਮੰਗ ਨਹੀਂ ਸੁਣੀ ਗਈ ਤੇ 3 ਦਿਨ ਦਿਨਾਂ ਦੇ ਬਾਅਦ ਅਸੀਂ ਧਰਨੇ ਵਾਲ ਨੂੰ ਫਿਰ ਸੋਚਾਂਗੇ ਜੀ ਜੇ ਨਾ ਸੁਣੀ ਗਈ ਸਾਡੀ ਲਈ ਉਹਨਾਂ ਨੇ ਆਸ਼ਵਾਸਨ ਦਵਾਇਆ ਜੀ ਤਾਂ ਉਹਨਾਂ ਨੇ ਆਸ਼ਵਾਸਨ ਇਹ ਹੀ ਦਵਾਇਆ ਕਿ ਵੀ ਉਹ ਤੇ ਬੰਦਰੀ ਕਾਰਵਾਈ ਕਰਾਂਗੇ ਜੈਸ਼ੀਰ ਸਿੰਘ ਭਾਈ ਰੋਹੀਦੇ ਮੇਰਾ ਨਾਂ ਭਾਈ ਅੱਡੀ ਕੀ ਗੱਲ ਹੈ ਭਾਈ ਮੇਰੇ ਨਾਲ ਮੇਰੇ ਕੋ ਪਹਿਲਾਂ ਚਿੱਟਾ ਬਗੋਂਦਾ ਰਿਹਾ ਜੇ ਮਤਲਬ ਕੋਣ ਬਗੋਂਦਾ ਜੱਗਾ ਤੇ ਮੈਨੂੰ ਲਵਾਇਆ ਵੀ ਉਹਨੇ ਜੇ ਤੇ ਹੁਣ ਮੇਰੇ ਭਰਾ ਦੀ ਗੱਡੀ ਨਹੀਂ ਜੇ ਲੱਗਣ ਦਿੰਦਾ ਉੱਤੇ ਮੇਰੇ ਭਰਾ ਵੱਲੋਂ ਕਹਿੰਦਾ ਵਾ ਕਿ ਗੱਡੀ ਨਹੀਂ ਲੱਗਣ ਦੇਣੀ ਜਦ ਤੱਕ ਕਿਉਂ ਨਹੀਂ ਲੱਗਣ ਦਿੰਦਾ ਸਰ ਉਹ ਕਹਿੰਦਾ ਵਾ ਕਿ ਤੂੰ ਮੇਰਾ ਕੰਮ ਕਰ ਫਿਰ ਦੁਬਾਰਾ ਤੇ ਮੈਂ ਮਾਂਾ ਮੇਰੇ ਘਰ ਦੇ ਆਨੇ ਦਵਾਈ ਦੂਈ ਕਰਾ ਕੇ ਤੇ ਮੇਰਾ ਥੋੜਾ ਇਲਾਜ ਕਰਾਇਆ ਜੇ ਬੜੀ ਮੁਸ਼ਕਿਲ ਲੱਗੀ ਤੇ ਹੁਣ ਮੇਰੇ ਭਰਾ ਦੀ ਗੱਡੀ ਨਹੀਂ ਲੱਗਣ ਦਿੰਦਾ ਤੇ ਉਹ ਇਹੋ ਹੀ ਦਬਾਅ ਪਾਉਂਦਾ ਵਾ ਜੀ ਨਾਲ ਇਰਾਦਾ ਤੋ ਕੰਮ ਕਰ ਮੇਰਾ ਕੀ ਆਸਵਸਨ ਦਵਾ ਅੱਛਾ ਪਿੱਛੇ ਮੜਾਇਆ ਜੀ ਕਿਹਾ ਵਾ ਜੀ ਕਾਰਵਾਈ ਕਰਾਂਗੇ ਵੇਖੋ ਹੁਣ ਕੀ ਕਰਦੇ ਹੈ ਕੀ ਨਹੀਂ ਕਰਦੇ ਅੱਗੇ ਵੀ ਦਰਖਾਸਤ ਦਿੱਤੀ ਸਰ ਕੋਈ ਕੋਈ ਫਾਇਦਾ ਨਹੀਂ ਹੋਇਆ ਦਰਖਾਸਤ ਦੇਣ ਦਾ ਤੇ ਹੁਣ ਫਿਰ ਦਰਖਾਸਤ ਦਿੱਤੀ ਅੰਦਰ ਵੇਖੋ ਹੁਣ ਕੀ ਕਰਦੇ ਹੈ ਜੀ ਸਮੇਂ ਦੇ ਕਿ ਮਸਲਾ ਦਾ ਹੱਲ ਹੋ ਜਾਏਗਾ ਹਾਂਜੀ ਪ੍ਰਸ਼ਾਸਨ ਤੋਂ ਤੇ ਕਹਿ ਰਹੇ ਹੈ ਮਾਰਾ ਯਾਰ ਪਾਈ ਪੂਰਾ